ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਵਾ ਨਾਨਕਸਰ ਕਲੇਰ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ NRI football group Punjab ਵੱਲੋਂ ਹਰ ਸਾਲ ਜਿਹੜਾ ਅੰਡਰ 21 ਦੀ ਜ਼ਿਲ੍ਹਾ ਲੁਧਿਆਣੇ ਦੀ ਫੁੱਟਬਾਲ ਲੀਗ ਆ ਜਿਹੜੀ ਕਰਵਾਈ ਜਾਂਦੀ ਆ। ਤੇ ਮੈਨੂੰ ਆਪ ਸਭ ਨੂੰ ਦੱਸਦਿਆਂ ਨੂੰ ਬੜੀ ਖੁਸ਼ੀ ਹੋ ਰਹੀ ਆ ਕਿ NRI football group Punjab ਵੱਲੋਂ ਇਸ ਵਾਰ ਤੀਜੀ ਜਿਹੜੀ ਅੰਡਰ 21 ਦੀ ਜ਼ਿਲ੍ਹਾ ਲੁਧਿਆਣਾ ਦੀ ਜਿਹੜੀ ਫੁੱਟਬਾਲ ਲੀਗ ਆ, ਉਹਨੂੰ ਕਰਵਾਉਣ ਦਾ ਜਿਹੜਾ ਫੈਸਲਾ ਕੀਤਾ ਗਿਆ ਵਾ। ਇਹ ਲੀਗ ਲੁਧਿਆਣਾ ਗਰੁੱਪ ਦੀ ਰਹਿਨੁਮਾਈ ਹੇਠ ਔਰ NRI football group Punjab ਦੇ ਯਤਨਾਂ ਸਦਕਾ ਕਰਵਾਈ ਜਾਂਦੀ ਆ। ਇਸ ਲੀਗ ਨੂੰ ਅਲੱਗ-ਅਲੱਗ ਅੱਠ ਜਿਹੜੇ ਜ਼ੋਨ ਆ, ਉਹਨਾਂ ਦੇ ਵਿੱਚ ਵੰਡਿਆ ਜਾਂਦਾ ਵਾ ਤੇ ਉਹਨਾਂ ਜ਼ੋਨਾਂ ਦੀਆਂ ਜਿਹੜੀਆਂ ਜੇਤੂ ਟੀਮਾਂ ਹੁੰਦੀਆਂ ਵਾ, ਉਹ ਸੁਪਰ 8 ਲਈ ਕੁਆਲੀਫਾਈ ਜਿਹੜੀਆਂ ਕਰਦੀਆਂ ਵਾ ਤੇ ਫਿਰ ਉੱਥੇ ਜਿਹੜਾ ਸੁਪਰ 8 ਦੇ ਵਿੱਚੋਂ ਜਿਹੜੀਆਂ ਟੀਮਾਂ ਫਸਟ, ਸੈਕੰਡ ਤੇ ਸਾਰੀਆਂ ਪਾਰਟੀਸਪੇਟ ਕਰਦੀਆਂ ਤੇ ਹਰੇਕ ਟੀਮ ਨੂੰ ਜਿਹੜਾ ਪ੍ਰਾਈਜ਼ ਆ, ਉਹ ਦਿੱਤਾ ਜਾਂਦਾ ਵਾ। ਤੇ ਇਸ ਸਾਲ ਜਿਹੜੀ ਆਪਣੀ ਇਹ ਲੀਗ ਹੋ ਰਹੀ ਆ, ਇਸ ਦੇ ਵਿੱਚ 1/1/2003 ਵਾਲੇ ਜਿਹੜੇ ਪਲੇਅਰ ਆ, ਉਹ ਖੇਡ ਸਕਦੇ ਆ, ਜਿੱਦਾਂ ਕਿ 4, 5, 6, 7, ਉਸ ਤੋਂ ਛੋਟੇ। ਤੇ ਇਸ ਲੀਗ ਦੇ ਵਿੱਚ ਜਿਵੇਂ ਕਿ ਕੁੜੀਆਂ ਦੀਆਂ ਵੀ ਅੱਠ ਟੀਮਾਂ ਜਿਹੜੀਆਂ ਉਹ ਇਨਵਾਈਟਡ ਹੋਣਗੀਆਂ ਔਰ ਉਹ ਪੰਜਾਬ ਪੱਧਰ ਦੀਆਂ ਹੋਣਗੀਆਂ ਔਰ ਉਹਦੇ ਵਿੱਚ ਉਹ ਆਲ ਓਪਨ ਦੀਆਂ ਟੀਮਾਂ ਖੇਡੀਆਂ ਜਾਣਗੀਆਂ ਤੇ ਸਾਰੀਆਂ ਟੀਮਾਂ ਨੂੰ ਜਿਹੜਾ ਉਹਨਾਂ ਨੂੰ ਵੀ ਜਿਹੜਾ ਪ੍ਰਾਈਜ਼ ਦਿੱਤਾ ਜਾਵੇਗਾ। ਤੇ ਇਸ ਲੀਗ ਦਾ ਜਿਹੜਾ ਉਦਘਾਟਨ ਆ, ਇਸੇ ਸਤੰਬਰ ਮਹੀਨੇ ਦੇ ਐਂਡ ਦੇ ਵਿੱਚ ਸੁਧਾਰ ਪਿੰਡ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਕੀਤਾ ਜਾਵੇਗਾ। ਤੇ ਇਸ ਤੋਂ ਇਲਾਵਾ ਇਸ ਦਾ ਜਿਹੜਾ ਸਮਾਪਤੀ ਸਮਾਰੋਹ ਆ, ਉਹ ਸਹੌਲੀ ਦੀਆਂ ਖੇਡ ਗਰਾਊਂਡਾਂ ਦੇ ਵਿੱਚ ਜਿਹੜਾ ਉਹ ਹੋਵੇਗਾ। ਤੇ ਇਸ ਦੇ ਨਾਲ ਨਾਲ ਇੱਕ ਬੇਨਤੀ ਹੋਰ ਆ NRI ਵੀਰਾਂ ਨੂੰ ਵੀ ਲੁਧਿਆਣੇ ਜ਼ਿਲ੍ਹੇ ਨਾਲ ਜਾਂ ਪੰਜਾਬ ਨਾਲ ਸੰਬੰਧਿਤ ਕੋਈ ਵੀ NRI ਵੀਰ ਸਾਡੇ ਇਸ NRI football group Punjab ਨਾਲ ਜੁੜਨਾ ਚਾਹੁੰਦਾ ਤੇ ਖੇਡਾਂ ਨੂੰ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦਾ ਹੋਵੇ, ਉਹ ਪਾ ਸਕਦਾ ਵਾ। ਇਸ ਤੋਂ ਇਲਾਵਾ ਕੋਈ ਵੀ ਫੈਡਰੇਸ਼ਨ, ਫਾਊਂਡੇਸ਼ਨ, ਕਲੱਬ, ਕਮੇਟੀ, ਕੋਈ ਵੀ ਸੰਸਥਾ ਜਾਂ ਕੋਈ ਵੀ ਵਿਅਕਤੀ ਜਿਹੜਾ ਵਿਅਕਤੀਗਤ ਤੌਰ ਤੇ ਇਸ ਲੀਗ ਨਾਲ ਜੁੜਨਾ ਚਾਹੁੰਦਾ ਵਾ, ਤਾਂ ਉਹ ਸਾਡੇ ਨਾਲ ਜੁੜ ਸਕਦਾ ਵਾ। ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਆ ਵੀ ਜਿਵੇਂ ਜਿਹੜਾ ਸਮਾਂ ਚੱਲ ਰਿਹਾ ਵਾ, ਇੱਕ ਤਰ੍ਹਾਂ ਦਾ ਨਸ਼ਿਆਂ ਦਾ ਜਿਹੜਾ ਦੌਰ ਆ ਚੱਲ ਰਿਹਾ ਵਾ, ਤਾਂ ਉਸ ਨੂੰ ਬਚਾਉਣ ਲਈ ਜਿਹੜੀਆਂ ਖੇਡਾਂ ਵਾ, ਉਹ ਬਹੁਤ ਜ਼ਰੂਰੀ ਆ। ਜੇ ਆਪਾਂ ਅੱਜ ਦੇ ਸਮੇਂ ਦੀ ਗੱਲ ਕਰਦੇ ਹਾਂ ਤਾਂ ਇਸ ਕਾਲੇ ਦੌਰ ਚੋਂ ਬੱਚਿਆਂ ਨੂੰ ਬਾਹਰ ਕੱਢਣ ਲਈ ਇੱਕੋ ਇੱਕ ਉਪਰਾਲਾ ਵਾ ਕਿ ਉਹਨਾਂ ਨੂੰ ਖੇਡ ਗਰਾਊਂਡਾਂ ਨਾਲ ਆ ਜਿਹੜਾ ਜੋੜਿਆ ਜਾਵੇ।
ਤੇ NRI football group ਵੱਲੋਂ ਇੱਕ ਬੇਨਤੀ ਹੋਰ ਆ ਵੀ ਜੇ ਕੋਈ ਵੀ ਵਿਅਕਤੀ ਆਪਦੇ ਇਲਾਕੇ ਦੇ ਵਿੱਚ, ਕੋਈ ਜ਼ਰੂਰੀ ਨਹੀਂ ਹੈਗਾ ਵੀ ਅਸੀਂ ਫੁੱਟਬਾਲ ਨੂੰ ਪ੍ਰਮੋਟ ਕਰਦੇ ਹਾਂ ਤਾਂ ਤੁਸੀਂ ਕਿਸੇ ਨੂੰ ਵੀ ਖੇਡਾਂ ਨੂੰ ਜਿਹੜਾ ਪ੍ਰਮੋਟ ਕਰੋ, ਤਾਂ ਕਿ ਜਿਹੜੇ ਪੰਜਾਬ ਦੀਆਂ ਸਾਰੀਆਂ ਆਪਣੀਆਂ ਖੇਡਾਂ ਵਾ, ਉਹ ਆਪਾਂ ਉਹ ਜਿਹੜਾ ਥੱਲੇ ਜਾ ਚੁੱਕੇ ਆ, ਮਤਲਬ ਡਾਊਨ ਲੈਵਲ ਤੇ ਪਹੁੰਚਣ ਲੱਗੇ ਆ, ਉਹਨੂੰ ਆਪਾਂ ਅੱਪ ਕਰੀਏ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਸਾਰੀਆਂ ਖੇਡਾਂ ਜਿਨ੍ਹਾਂ ਦੇ ਵਿੱਚ ਆਪਾਂ ਮੱਲਾਂ ਮਾਰੀਏ ਤੇ ਪੰਜਾਬ ਦੀ ਜਵਾਨੀ ਨੂੰ ਵੀ ਆਪਣੇ ਜਿਹੜੇ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਜਿਹੜਾ ਆਪਾਂ ਸਫਲ ਹੋਈਏ। ਤੇ ਇੱਕ ਵਾਰੀ ਮੈਂ ਫਿਰ ਬੇਨਤੀ ਕਰਦਾ ਵੀ ਕੋਈ ਵੀ ਵਿਅਕਤੀਗਤ ਤੌਰ ਤੇ ਸਾਡੇ ਨਾਲ ਜੁੜਨਾ ਚਾਹੁੰਦਾ, ਜੁੜ ਸਕਦਾ। ਕੋਈ ਕਮੇਟੀ, ਫੈਡਰੇਸ਼ਨ, ਕਲੱਬ, ਕੋਈ ਵੀ ਇਸ ਗਰੁੱਪ ਨਾਲ ਜੁੜਨਾ ਚਾਹੁੰਦੀ ਆ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਟੀਮਾਂ ਨੂੰ ਬੇਨਤੀ ਆ ਵੀ ਉਹ ਵੀ ਆਪਦੀ ਜਲਦੀ ਤੋਂ ਜਲਦੀ ਤਿਆਰੀ ਕਰ ਲਓ। ਇਸੇ ਮਹੀਨੇ ਦੇ ਆਪਣੇ ਲਾਸਟ ਵੀਕਾਂ ਦੇ ਵਿੱਚ ਆਪਾਂ ਜਿਹੜੇ ਪਹਿਲੇ ਰਾਊਂਡ ਦੇ ਮੈਚ ਆ, ਉਦਘਾਟਨ ਤੋਂ ਬਾਅਦ ਆਪਾਂ ਸ਼ੁਰੂ ਕਰਵਾ ਦੇਣੇ ਆ। ਤੇ ਤੁਸੀਂ ਆਪਣੀਆਂ ਜਿਹੜੀਆਂ ਲਿਸਟਾਂ ਬਣਾ ਕੇ ਆਪਾਂ ਤੁਹਾਨੂੰ ਜਲਦੀ ਤੋਂ ਜਲਦੀ ਜਿਹੜੇ ਤੁਹਾਡੇ ਜ਼ੋਨ ਆ ਉਹ ਬਣਾ ਦਿੱਤੇ ਜਾਣਗੇ ਤੇ ਉੱਥੇ ਤੁਸੀਂ ਮਤਲਬ ਸੰਪਰਕ ਕਰ ਸਕਦੇ ਆ। ਹਾਂ, ਜੇ ਤੁਸੀਂ ਟੀਮ ਐਂਟਰ ਕਰਾਉਣ ਵਾਸਤੇ ਜਿਹੜੇ ਪੋਸਟਰ ਤੇ ਦੋ ਨੰਬਰ ਆ, ਮੈਂ ਤੁਹਾਡੇ ਨਾਲ ਮੈਂਸ਼ਨ ਕਰ ਦੂੰਗਾ, ਸ਼ੇਅਰ ਕਰ ਦੂੰਗਾ। ਤੁਸੀਂ ਉਸ ਨੰਬਰ ਤੇ ਸੰਪਰਕ ਕਰਕੇ ਆਪਦੀ ਜਿਹੜੀ ਟੀਮ ਆ ਉਹ ਇੱਕ ਵਾਰ ਲਿਖਵਾ ਦਿਓ। ਇਹ ਉਹਦੇ ਵਿੱਚ ਇੱਕ ਨੰਬਰ ਮੇਰਾ ਦਿੱਤਾ ਹੋਇਆ ਵਾ ਤੇ ਦੂਸਰਾ ਹੈਗਾ ਗੈਰੀ ਸਹੋਲੀ। ਦੋਨਾਂ ਨੰਬਰਾਂ ਤੇ ਤੁਸੀਂ ਆਪਣੀਆਂ ਜਿਹੜੀਆਂ ਟੀਮਾਂ ਵਾ ਉਹ ਇੱਕ ਵਾਰ ਲਿਖਵਾ ਦਿਓ। ਫਿਰ ਆਪਾਂ ਉਸ ਤੋਂ ਅੱਗੇ ਜ਼ੋਨ ਬਣਾਵਾਂਗੇ। ਜ਼ੋਨਾਂ ਦੇ ਵਿੱਚ ਜਿਹੜੇ ਆਪਣੇ ਮੁੱਖ ਮਤਲਬ ਪ੍ਰਬੰਧਕ ਹੋਣਗੇ ਜ਼ੋਨਾਂ ਦੇ, ਫਿਰ ਉਹਨਾਂ ਨੂੰ ਮਤਲਬ ਕਿ ਦੱਸ ਦਿੱਤਾ ਜਾਊਗਾ ਵੀ ਇਹ ਇਹ ਜ਼ੋਨਾਂ ਦੀਆਂ ਟੀਮਾਂ ਤੇ ਉਹਨਾਂ ਨੂੰ ਉਹ ਸਾਰਾ ਆਪਣੇ ਆਪ ਉਹ ਮੈਨੇਜ ਕਰਨਗੇ। ਤਾਂ ਇੱਕ ਵਾਰ ਫਿਰ ਤੋਂ ਬੇਨਤੀ ਆ ਸਾਰਿਆਂ ਨੂੰ ਬਈ ਫੁੱਟਬਾਲ ਦੀ ਤੀਸਰੀ ਸੁਪਰ ਲੀਗ ਅੰਡਰ 21 ਦੀ ਸਿਰਫ ਜ਼ਿਲ੍ਹਾ ਲੁਧਿਆਣਾ ਦੀ ਜਿਹੜੀ ਹੋ ਰਹੀ ਆ, ਉਸ ਨੂੰ ਆਪ ਸਭ ਨੂੰ ਬੇਨਤੀ ਆ ਵੀ ਉਹਦੇ ਨਾਲ ਜੁੜੋ ਤਾਂ ਕਿ ਖਿਡਾਰੀਆਂ ਨੂੰ ਤੇ ਜਿਹੜਾ ਹੌਸਲਾ ਅਫਜ਼ਾਈ ਆ ਉਹ ਦਿੱਤਾ ਜਾ ਸਕੇ। ਤੇ NRI ਵੀਰਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਇਸ ਲੀਗ ਨਾਲ ਜੁੜ ਸਕਦੇ ਆ ਤੇ ਉਹ ਵੀ ਯਾਨੀ ਕਿ ਹੋਰ ਵੀ ਵੀਰ ਆ ਜਿਹੜੇ ਸਾਡੇ ਨਾਲ ਜੁੜੋ, ਤਾਂ ਕਿ ਆਪਾਂ ਪੰਜਾਬ ਦੇ ਖੇਡਾਂ ਦੇ ਮਿਆਰ ਨੂੰ ਹੋਰ ਵੀ ਜਿਹੜਾ ਉੱਚਾ ਲੈ ਜਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।